ਕੀ ਮਾਤਾ-ਪਿਤਾ ਬਣਨਾ ਅਜੇ ਵੀ ਤੁਹਾਡਾ ਸੁਪਨਾ ਹੈ? ਆਪਣਾ ਮਾਤਾ-ਪਿਤਾ ਬਣਨ ਦਾ ਸੁਪਨਾ ਪੂਰਾ ਕਰੋ ਅਪੋਲੋ ਫਰਟੀਲਿਟੀ ਦੇ ਨਾਲ। ਮੁਫਤ ਸਲਾਹ ਲਈ ਕਾਲ ਕਰੋ ਨੌਂ ਨੌਂ ਪੰਜ ਤਿੰਨ ਨੌਂ ਦੋ ਤਿੰਨ ਨੌਂ ਚਾਰ ਪੰਜ ਤੇ।
ਭਾਜਪਾ ਦੀ ਸਰਕਾਰ Punjab, ਕਿਸਾਨ ਤੇ ਸਿੱਖ ਵਿਰੋਧੀ ਹੈ। ਪੀਐਮ ਮੋਦੀ ਕਿਸਾਨਾਂ ਨਾਲ ਜ਼ੁਬਾਨ ਕਰਕੇ ਮੁੱਕਰ ਗਏ, ਕੀ ਉਹਨਾਂ ਦੀ ਜ਼ੁਬਾਨ ਦੀ ਕੋਈ ਕੀਮਤ ਨਹੀਂ ਹੈ? ਉੱਥੇ ਹੀ ਕਿਸਾਨਾਂ ਬਾਰੇ ਵਿਵਾਦਤ ਬੋਲ ਬੋਲਣ ਵਾਲੀ ਐਮਪੀ ਕੰਗਨਾ ਰਣੌਤ ਨੂੰ ਭਾਜਪਾ ਸ਼ਹਿ ਦਿੰਦੀ ਜਾ ਰਹੀ ਹੈ। ਇਹ ਸਭ ਕਹਿਣਾ ਹੈ ਬਠਿੰਡਾ ਤੋਂ ਸਾਂਸਦ ਹਰਸਿਮਰਤ ਕੌਰ ਬਾਦਲ ਦਾ, ਜਿਨ੍ਹਾਂ ਦੇ ਵੱਲੋਂ ਬਾਰਡਰਾਂ ਤੇ ਕਿਸਾਨੀ ਅੰਦੋਲਨ ਦੇ ਦੋ ਸੌ ਦਿਨ ਪੂਰੇ ਹੋਣ ਤੇ ਭਾਜਪਾ ਨੂੰ ਨਿਸ਼ਾਨੇ ਤੇ ਲਿਆ ਗਿਆ ਹੈ।
ਦੇਖੋ, ਇਹ ਭਾਜਪਾ ਦੀ ਸਰਕਾਰ ਕਿਸਾਨ ਵਿਰੋਧੀ ਹੈ, ਇਹ Punjab ਵਿਰੋਧੀ ਹੈ, ਇਹ ਸਿੱਖ ਵਿਰੋਧੀ ਸਰਕਾਰ ਹੈ। ਤੇ ਜਿਸ ਤਰੀਕੇ ਦੇ ਨਾਲ ਸਾਡੇ ਕਿਸਾਨਾਂ ਨੇ ਲੜਾਈ ਲੜੀ ਉਸ ਬਾਰਡਰ 'ਚ ਬੈਠ ਕੇ, ਜਦ ਦਿੱਲੀ ਦੀ ਬਰੂਹਾਂ 'ਚ ਬੈਠੇ ਸੱਤ ਸੌ ਕਿਸਾਨਾਂ ਨੇ ਸ਼ਹਾਦਤਾਂ ਦਿੱਤੀਆਂ, ਤੇ ਦੇਸ਼ ਦਾ ਪ੍ਰਧਾਨ ਮੰਤਰੀ ਕਵੇ ਕਿ ਮੈਂ ਵਾਅਦਾ ਕਰਦਾ ਕਿ ਕਾਨੂੰਨ ਵੀ ਵਾਪਸ ਲੈਣਾ ਤਾਂ ਤੁਹਾਡੀ ਮੰਗਾਂ ਵੀ ਮੈਂ ਪੂਰੀ ਕਰਾਂਗਾ, ਤੇ ਚਾਰ ਸਾਲ ਤਿੰਨ ਸਾਲ ਨਿਕਲ ਜਾਣ, ਜੇ ਪ੍ਰਧਾਨ ਮੰਤਰੀ ਦੀ ਜ਼ਬਾਨ ਦੀ ਕੋਈ ਕੀਮਤ ਨਹੀਂ ਤਾਂ ਫਿਰ ਦੇਸ਼ ਵਾਸੀ ਕਿੱਥੇ ਜਾਣ? ਜਿਹਦੇ ਕਰਕੇ ਕਿਸਾਨਾਂ ਨੂੰ ਇੱਕ ਵਾਰ ਫੇਰ ਅੰਦੋਲਨ 'ਚ ਉਤਰਨਾ ਪਿਆ ਤੇ ਅੱਜ ਤਾਈਂ ਬਾਰਡਰਾਂ 'ਚ ਬੈਠੇ। ਤੇ ਸ਼ਰਮ ਆਉਂਦੀ ਹੈ ਕਿ ਭਾਜਪਾ ਪਾਰਟੀ ਦੀ ਐਮਪੀ ਆਪਣੇ ਕਿਸਾਨਾਂ ਬਾਰੇ, ਉੱਥੇ ਬੈਠੀ ਮਾਤਾਵਾਂ ਬਾਰੇ ਇੰਨੀ ਮਾੜੀ ਚੀਜ਼ਾਂ ਕਹਿ ਕੇ ਅੱਜ ਅੱਗ ਲਾਉਣ ਦਾ ਕੰਮ ਕਰਦੀ ਹੈ, ਤੇ ਉਹਦੀ ਪਾਰਟੀ ਉਹਨੂੰ ਖਿੱਚਣ ਤੋਂ ਬਜਾਏ, ਉਹਨੂੰ ਡਾਂਟ ਕੇ ਉਹਨੂੰ ਸਸਪੈਂਡ ਕਰਨ ਤੋਂ ਬਜਾਏ ਉਹਨੂੰ ਸ਼ਹਿ ਦੇਈ ਜਾ ਰਹੀ ਹੈ।